ਹੈਲੋ ਜੀ ਸਾਰਿਆਂ ਨੂੰ ਜੀ, ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। Kaur Sandhu vlog ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਸਾਰਿਆਂ ਨੂੰ ਪਤਾ ਹੀ ਹੈ ਨਾ, ਮੈਂ ਆਈ ਹੋਈ ਸੀਗੀ ਪਿੰਡ, ਪੇਕੇ ਪਿੰਡ, ਤੇ ਆਪਣੇ ਵਿਆਹ ਹੋ ਕੇ ਹਟਿਆ ਭਰਾ ਦਾ ਹਨਾ। ਇਹ ਵਿਆਹ ਤੋਂ ਦੂਸਰੇ ਵਾਲਾ ਦਿਨ ਹੈ ਜੀ, ਤੇ ਸਾਰੇ ਟੈਂਟ ਵਾਲੇ ਵੀਰ ਹਨਾ ਆਪਦਾ ਸਮਾਨ ਚੱਕਣ ਆਏ ਹੋਏ ਆ। ਦੋ ਤਿੰਨ ਗੇੜੇ ਲਾਤੇ ਇਹਨਾਂ ਨੇ। ਤੇ ਹੁਣ ਜਿਹੜਾ ਸਾਰਾ, ਕਿਉਂਕਿ ਵਿਆਹ ਤੋਂ ਬਾਅਦ ਇੱਕ ਵਾਰੀ ਹੁੰਦਾ ਹੀ ਹੈ, ਪੂਰਾ ਜ਼ਿਆਦਾ ਗਾਹ ਪਿਆ ਪਿਆ, ਸਾਰੇ ਸਾਫ ਸਫਾਈਆਂ ਚੱਲਦੀਆਂ। ਇਹਨਾਂ ਨੇ ਤਾਂ ਆਪਦਾ ਸਮਾਨ ਲੱਦ ਕੇ ਲਿਜਾਈ ਜਾ ਰਹੇ ਨੇ। ਬਹੁਤ ਜ਼ਿਆਦਾ ਸਫਾਈਆਂ ਕਰੀਆਂ ਨੇ, ਜਿਹੜੇ ਭਾਂਡੇ ਵਗੈਰਾ ਵਿਹਲੇ ਕੀਤੇ ਆ। ਇਹ ਅੰਦਰ ਆ ਗਏ ਹੁਣ ਆਪਾਂ। ਅੰਦਰ ਵੀ ਬਹੁਤ ਜ਼ਿਆਦਾ ਗਾਹ ਪਿਆ ਪਿਆ, ਉੱਕਣੀ ਸਮਾਨ ਪਿਆ ਸਾਰਾ, ਹੌਲੀ ਹੌਲੀ ਚੱਕੀ ਜਾ ਰਹੇ ਆ। ਆਹ ਦੇਖੋ, ਜਿੱਥੇ ਕੋਈ ਬੈਠਾ ਸੀਗਾ ਉੱਥੇ ਹੀ, ਕਿਉਂਕਿ ਜਿੱਥੇ ਬੈਠੇ ਹੁੰਦੇ ਨੇ ਉੱਥੇ ਖਾਣ ਪੀਣ ਦਾ ਹਨਾ ਹੋ ਹੀ ਜਾਂਦਾ ਹੈਗਾ। ਬਹੁਤ ਜਿਹੜਾ ਪਹਿਲਾਂ ਸਾਰਾ ਵਿਹੜਾ ਸਾਫ਼ ਕਰਿਆ, ਜਿੰਨਾ ਚਿਰ ਸਮਾਨ ਨਹੀਂ ਚੱਕਿਆ ਜਾਂਦਾ ਉਨਾ ਚਿਰ ਚਲੋ ਐਂ ਹੁੰਦਾ ਹੀ ਹੈ ਹਨਾ। ਲਓ ਜੀ, ਇਹ ਦਿਨ ਹੈਗਾ ਬੁੱਧਵਾਰ ਦਾ, ਐਤਵਾਰ ਦਾ ਆਪਣਾ ਵਿਆਹ ਸੀਗਾ। ਅੱਜ ਜਿਹੜਾ ਹੈਗਾ ਮਿੱਠੀਆਂ ਰੋਟੀਆਂ ਲਹਾ ਦਾਂਗੇ ਤੇ ਭਰਜਾਈ ਤੋਂ। ਇੱਧਰ ਮੈਂ ਆਟਾ ਗੁੰਨਤਾ, ਮਿੱਠਾ ਆਟਾ ਵੀ ਗੁੰਨਤਾ ਮੈਂ, ਸਿੰਪਲ ਆਟਾ ਵੀ ਗੁੰਨਤਾ, ਕਿਉਂਕਿ ਜਿਹਨੇ ਦਾਲ ਨਾਲ ਰੋਟੀ ਖਾਣੀ ਹੋਊ ਉਹ ਦਾਲ ਨਾਲ ਰੋਟੀ ਵੀ ਖਾ ਲੂਗਾ। ਮਿੱਠੀਆਂ ਰੋਟੀਆਂ ਵੀ ਵੈਸੇ ਬਣਨਗੀਆਂ ਸਾਰਿਆਂ ਲਈ। ਤੇ ਭੂਆ ਜੀ ਉਰੀ ਸਾਰੇ ਉਰੇ ਹੀ ਹੈ। ਇੱਧਰ ਮੈਂ ਆਟੇ ਗੁੰਨਤੇ ਸੀਗੇ। ਇੱਧਰ ਹੁਣ ਮੈਂ ਭਾਂਡੇ ਮਾਂਜਣ ਲੱਗਦੀ ਹਾਂ, ਭਾਂਡੇ ਮਾਂਜ ਦਿੰਦੇ ਹਾਂ। ਚਲੋ ਜਿਹੜੇ ਆ ਚਾਹ ਪਾਣੀ ਜਿਹੇ ਵਾਲੇ ਨੇ, ਇੰਨੇ ਕੰਮ ਵਾਲੀ ਆਜੂ ਆਪਣੀ ਫਿਰ। ਚਲੋ ਕਿਉਂਕਿ ਜਿੰਨਾ ਕੁ ਹੁੰਦਾ ਆਪ ਵੀ ਕਰ ਹੀ ਲੈਂਦੇ ਹਾਂ ਜੀ। ਇੱਧਰ ਆਪਣੀ ਮਧਾਣੀ ਲਾਈ ਹੋਈ ਹੈ, ਤੇ ਜਿਹਨੇ ਮੱਖਣ ਨਾਲ ਖਾਣੀਆਂ ਹੋਣਗੀਆਂ ਮੱਖਣ ਨਾਲ, ਜਿਹਨੇ ਦਹੀਂ ਨਾਲ ਖਾਣੀਆਂ ਹੋਣਗੀਆਂ ਦਹੀਂ ਨਾਲ। ਇੱਧਰ ਭੂਆ ਜੀ ਬੈਠੇ ਆ, ਦੂਜੇ ਭੂਆ ਜੀ ਨਹਾਉਣ ਗਏ ਹੋਏ ਆ। ਬਿਸਤਰੇ ਵਗੈਰਾ ਵੀ ਹਜੇ ਚੱਕਣੇ ਆ ਮੈਂ, ਸਵੇਰ ਦਾ ਟਾਈਮ ਹੈਗਾ। ਉਹ ਬੈੱਡ ਵਗੈਰਾ ਸੈਟਿੰਗ ਕਰਕੇ ਲਾਉਣੇ ਆ, ਕਿਉਂਕਿ ਅੰਦਰ ਨਵੇਂ ਬੈੱਡ ਲੱਗ ਗਏ ਆ। ਤੇ ਪਹਿਲਾਂ ਆਪਾਂ ਰੋਟੀ ਦਾ ਨਿਬੇੜ ਦਈਏ ਫਿਰ, ਕਿਉਂਕਿ ਕਿਸੇ ਨੇ ਆਪਦੇ ਕੰਮ ਧੰਦੇ ਜਾਣਾ ਹੁੰਦਾ ਨਾ, ਪਾਪਾ ਜੀ ਉਰੀਆਂ ਨੇ, ਕਿਸੇ ਨੇ ਖੇਤ ਬੰਨੇ ਜਾਣਾ। ਫਿਰ ਇੱਕ ਵਾਰੀ ਸਵੇਰੇ ਸਵੇਰੇ ਰੋਟੀ ਦਾ ਨਿਬੜ ਜੇ। ਇੱਧਰ ਮੋਠਾਂ ਦੀ ਦਾਲ ਵੀ ਬਣਾਈ ਹੈਗੀ, ਕਿਉਂਕਿ ਸਬਜ਼ੀਆਂ ਤੋਂ, ਮਸਾਲੇ ਵਾਲੀਆਂ ਤੋਂ ਇੰਨਾ ਜੀ ਲਿਹਾ ਪਿਆ ਤੀਗਾ, ਤੇ ਮੋਠਾਂ ਦੀ ਸਬਜ਼ੀ ਬਣਾਈ ਤੀ, ਬਹੁਤ ਵਧੀਆ ਬਣੀ ਹੈ। ਤੇ ਸਿੰਪਲ ਜੀਆਂ ਦਾਲਾਂ ਖਾਣ ਨੂੰ ਜਿਹੜਾ ਹੈਗਾ ਦਿਲ ਕਰਦਾ ਆ।
ਲਓ ਜੀ, ਰੋਟੀ ਬਣਾਉਣੀ ਸੀਗੀ, ਇੱਧਰ ਆਪਣੇ ਮਹੰਤ ਆ ਗਏ ਹਨਾ, ਜਿੱਦਾਂ ਕਿ ਵਧਾਈ ਲੈਣ ਵਿਆਹ ਦੀ। ਫਿਰ ਚਲੋ ਇਹਨਾਂ ਦਾ ਚਾਹ ਪਾਣੀ ਦਾ ਹੋ ਗਿਆ, ਖੜ੍ਹ ਗਏ ਥੋੜ੍ਹਾ ਟਾਈਮ, ਫਿਰ ਲਾਉਣੇ ਆ ਰੋਟੀ। ਉਹ ਵਧਾਈ ਲੈਣ ਆਏ ਆ, ਜਿੱਦਾਂ ਕਿ ਵਿਆਹ ਵਾਲੇ ਘਰੇ ਆਉਂਦੇ ਹੀ ਆ ਹਨਾ। ਹੁਣ ਤਾਂ ਇਹ ਵੀ ਬਹੁਤ ਜ਼ਿਆਦਾ ਜਿਹੜੇ ਹੈਗੇ ਵਧਾਈ ਹਨਾ ਲੈਂਦੇ ਆ, ਕਿਉਂਕਿ ਪਿੰਡਾਂ ਦੇ ਅੱਡੋ ਅੱਡ ਰਿਵਾਜ ਹੁੰਦੇ ਆ ਜੀ। ਇਹਨਾਂ ਨੇ ਵੀ ਖੁਸ਼ੀ 'ਚ ਹੀ ਆਉਣਾ ਹੁੰਦਾ ਜੀ।
ਨੇ
ਸੌ ਦੇ ਤਾਂ ਦਿੱਤਾ।
ਇਹਨੂੰ ਤਾਂ ਵੇਲ ਦੇ ਉੱਪਰ।
ਕਿਹਦੀ ਕੋਠੀ ਵੱਡੀ ਹੈ?
ਤੇਰੀ ਸੌ ਦੋ ਸਵਾਈ ਦਾ ਤੇਰੀ ਜਿੱਚ ਮੈਂ ਤੇਰੇ ਦਿਓਰ ਨਾਲ ਜਾਊਂਗੀ।
ਮੇਰੇ ਦਿਓਰ ਹੈ ਨਹੀਂਗਾ।
ਨੀ ਆ ਜਾ, ਫੋਟੋ ਲਾ ਲਾ ਸਾਡੇ ਨਾਲ ਬੈਠ ਕੇ, ਖਿੱਚ ਲਈ ਕਾਲੀ ਫੋਟੋ, ਪਰ ਉਹ ਨਹੀਂ ਮਾਸੀ ਇਹ ਅਸੀਂ ਫੋਟੋ। ਮੈਂ ਵੀ ਖਿਚਾਉਣੀ ਆ ਫੋਟੋ। ਤੂੰ ਵੀ ਉਹਨਾਂ ਨੂੰ ਹੋ ਜਾ। ਅੱਜ ਰੱਬ ਨੇ ਤੈਨੂੰ ਨੇਰਾ ਪਾਊਗਾ, ਬਹਿ ਜਾ।
ਲਓ ਜੀ, ਅਸੀਂ ਚੁੱਲ੍ਹੇ 'ਚ ਅੱਗ ਮਚਾਤੀ, ਕਿਉਂਕਿ ਰਿਵਾਜ ਹੈ ਆਪਣੇ ਪਹਿਲੀ ਰੋਟੀ ਮਿੱਠੀ ਰੋਟੀ ਚੁੱਲ੍ਹੇ 'ਤੇ ਬਣਨੀ ਚਾਹੀਦੀ ਹੈ। ਚਲੋ ਪੰਜ ਸੱਤ ਰੋਟੀਆਂ ਲਹਾ ਦਾਂਗੇ, ਫਿਰ ਅਸੀਂ ਆਪ ਹੀ ਲਾ ਲਾਂਗੇ। ਲਓ ਜੀ, ਆਪਾਂ ਤਵੇ 'ਤੇ ਹੀ ਦੇਸੀ ਘਿਓ ਲਾ ਕੇ ਪਰੌਂਠੇ ਬਣਾਵਾਂਗੇ। ਧੂੰਏ ਨੇ ਕਾਂਵਲੇ ਕਰੇ ਪਏ ਆ, ਹਵਾ ਬਹੁਤ ਜ਼ਿਆਦਾ ਚੱਲਦੀ ਹੈ। ਆਹ ਚੱਕਣ ਵਾਲੇ ਚੱਕਦੇ ਨੂੰ ਮੱਚੂ। ਇੱਧਰ ਧਰ ਦੇ ਬਸ, ਇੱਧਰ ਥੱਲੀ ਕਾ ਧਰ ਚੱਕ ਦੇ। ਚਮਚਾ ਧਰ ਲੈ ਇੱਧਰ ਰਸੋਈ 'ਚ। ਲਓ ਜੀ, ਪਹਿਲੀ ਵਾਰ ਮਿੱਠੀਆਂ ਰੋਟੀਆਂ ਦਿੱਤੀਆਂ ਜਾਂਦੀਆਂ ਨੇ ਨੂੰਹ ਵੱਲੋਂ ਸਹੁਰੇ ਨੂੰ, ਫਿਰ ਸਾਰੇ ਪਰਿਵਾਰ ਨੂੰ। ਯਾਨੀ ਕਿ ਮੇਰੇ ਪਾਪਾ ਜੀ ਨੂੰ ਪਹਿਲਾਂ ਰੋਟੀ ਦੇਤੀ, ਪੰਜ ਸੌ ਰੁਪਈਆ ਸ਼ਗਨ ਦੇਤਾ ਪਾਪਾ ਜੀ ਨੇ। ਮਿੱਠੀਆਂ ਰੋਟੀਆਂ ਦਾ ਸ਼ਗਨ ਵੀ ਦਿੱਤਾ ਜਾਂਦਾ। ਅਤੇ ਹੁਣ ਮੈਂ ਅਤੇ ਭੈਣ ਹੀ ਲਾ ਲਾਂਗੇ ਇੱਥੇ ਰੋਟੀਆਂ ਸਾਰੀਆਂ। ਆਹ ਦੇਖੋ, ਇੱਕ ਤਾਂ ਇਹਨਾਂ ਨੇ ਮੰਗਣ ਵਾਲਿਆਂ ਨੇ ਇੰਨੇ ਜ਼ਿਆਦੇ ਆਉਂਦੇ ਨੇ ਇਹ, ਬਹੁਤ ਹੀ ਜ਼ਿਆਦੇ। ਅੱਜ ਬੁੱਧਵਾਰ ਹੈ, ਐਤਵਾਰ ਦਾ ਵਿਆਹ ਤੇ ਆਪਣੇ ਪਹਿਲਾਂ ਦੀ ਆ ਰਹੇ ਨੇ, ਤਿੰਨ ਚਾਰ ਦਿਨ ਪਹਿਲਾਂ ਦੇ ਰੋਜ਼ ਇੰਨੇ ਇੰਨੇ ਆਉਂਦੇ ਆ। ਅਤੇ ਪਤਾ ਨਹੀਂ ਇਹਨਾਂ ਨੂੰ ਪਤਾ ਲੱਗ ਜਾਂਦਾ ਜੀ ਵਿਆਹ ਵਾਲੇ ਘਰ ਦਾ। ਲਓ ਜੀ, ਆਹ ਦਿਨ ਹੈਗਾ ਸ਼ੁੱਕਰਵਾਰ ਦਾ, ਅਸੀਂ ਇੱਥੇ ਸਾਗ ਸਮਾਰ ਲੱਗੇ ਹਾਂ ਅਤੇ ਰਮਨ ਨੂੰ ਲੈਣ ਆਉਣਾ ਆ ਉਹਦੇ ਭਰਾ ਨੇ। ਅਸੀਂ ਸਵੇਰ ਦਾ ਟਾਈਮ 'ਤੇ ਅਸੀਂ ਆਖਿਆ ਸਾਗ ਬਣਾ ਲੈਂਦੇ ਹਾਂ। ਆਪਣੇ ਜਿਹੜਾ ਹੈਗਾ ਗੋਤ ਕਨਾਲੇ ਦਾ ਵਿਹਾਰ ਹੁੰਦਾ, ਇਹ ਸਾਡੇ ਮਰਾਹੜ ਗੋਤ ਹੈ ਜੀ। ਜਿਵੇਂ ਪੰਜ ਬਹੂਆਂ ਬੁਲਾਈਆਂ ਜਾਂਦੀਆਂ ਨੇ, ਫਿਰ ਗੋਤ ਕਨਾਲਾ ਰਲਾ ਕੇ ਸਾਰਿਆਂ ਨੂੰ ਬਿਠਾ ਕੇ ਖਵਾਇਆ ਜਾਂਦਾ। ਤੁਹਾਨੂੰ ਵੀ ਦਿਖਾਉਂਦੇ ਹਾਂ ਆਪਾਂ।
ਚਾਰ ਹੋ ਗਏ।
ਲਓ ਜੀ, ਪੰਜ ਲੱਡੂ ਅਸੀਂ ਭੋਰਾਂਗੇ।
ਚਾਰ ਅੱਠ
ਦਸ ਧਰ ਦੋ। ਦੋ ਦੋ ਲੱਡੂ ਸਾਰਿਆਂ ਨੂੰ ਜੋੜਾ ਜੋੜਾ ਦਵਾਂਗੇ। ਗਿਣ ਲੈ ਕੋਈ ਨਹੀਂ। ਆਹ ਪੰਜ ਹੋ ਗਏ ਜਿਹੜੇ ਗੋਤਕ ਨਾਲੇ ਦੇ ਭੋਰਨੇ ਨੇ। ਆਹ ਇੱਕ, ਦੋ, ਤਿੰਨ, ਚਾਰ, ਪੰਜ, ਪੰਜ ਜਾਣੀਆਂ ਦੇ ਹੋ ਗਏ। ਇਹਨਾਂ ਦੇ ਨਾਲ ਖੰਮਣੀਆਂ ਦਾ ਜੋੜਾ ਲਾ ਕੇ ਨਾਲ ਪੈਸੇ ਫਿਰ ਆਪਾਂ ਦਿੰਨੇ ਆ। ਮੇਰੇ ਪਾਪਾ ਬੈਠੇ ਆ। ਕੀ ਹਾਲ ਹੈ? ਕੀ ਹਾਲ ਹੈ?
ਵਧੀਆ ਵਧੀਆ।
ਵਧੀਆ।
ਹਾਂ, ਦੋ ਦੋ ਤਾਂ ਇਹਨਾਂ ਨੂੰ ਦੇਣੇ ਨੇ, ਉਹ ਵਿੱਚ ਧਰ ਲਈ, ਪੰਜ ਊਂ ਧਰ ਲਈ ਭੋਰਨਾ।
ਸਾਡੇ ਵੀ ਸਾਡੀ ਲੜਕੀ ਸਾਡੇ ਵਰਗੀ ਰਹੇ।
ਬਸ ਭੋਰੇ ਗਏ ਪੰਜ।
ਦੋ, ਚਾਰ, ਛੇ,
ਬਸ ਠੀਕ ਹੈ। ਬੇਬੇ ਨੂੰ ਐਵੇਂ ਕਹਿੰਦੀ ਪੈਸੇ ਫੜਾ ਦਿਓ।
ਨਾ ਸੀਤੋ ਕਰ।
ਸੀਤੋ ਦੇ ਦਿਓ, ਠੀਕ ਹੈ। ਆਓ, ਸਾਨੂੰ ਪਤਾ ਨਹੀਂ, ਤੁਸੀਂ ਦੱਸ ਦਿਓ।
ਨਹੀਂ ਨਹੀਂ, ਬਸ ਇਹਨੂੰ ਮੈਂ ਦੱਸਤਾ, ਮੈਂ ਕਿਹਾ ਸਣੀ ਆਪਣੇ ਨਾਲ ਨੂੰ ਦੇ ਦੀ।
ਹੈ।
ਨਾਲ ਮੈਂ ਕਿਹਾ ਆਪਣੇ ਵਾਲੀ ਨੂੰ ਦੇ ਦੀ।
ਹਾਂ, ਠੀਕ ਹੈ।
ਹਾਂ, ਚਲ ਹੁਣ ਅਸੀਂ ਤਾਂ ਉੱਤੇ ਫੜਾ ਦਈਏ। ਹਟਾ ਕੇ ਬਾਅਦ ਚ ਦੇ ਦਿਓ। ਹਾਂ, ਰੱਖ ਲੈ, ਰੱਖ ਦੇ, ਰੱਖ ਦੇ। ਲੈ ਕੁੜੀਓ, ਪਾ ਲਓ ਮੂੰਹ ਚ ਭਾਈ, ਫੇਰ ਤੁਹਾਡੀ ਚਾਹ ਠੰਡੀ ਹੋ ਜੂ।
ਲੈ ਲੈ ਜੀ, ਤੂੰ ਹੀ ਚੱਕ ਪਹਿਲਾਂ। ਚੱਲ। ਸਾਰਾ ਖਾਣਾ ਜਿੰਨਾ ਭੋਰਿਆ ਹੋਇਆ। ਚੱਕ ਲੈ। ਐਂ ਨੂੰ ਘੁਮਾ ਦੇ।
ਤੁਸੀਂ ਪਾ ਦਿਓ ਭੋਰਾ ਭੋਰਾ ਦਾ ਮੁੜ ਕੇ ਆ ਕੇ ਇਹਦੇ ਵਿੱਚ ਮੂੰਹ ਚ।
ਨਾ ਆਪਾਂ ਤਾਂ ਮੈਂ ਤਾਂ ਸਾਰੀ ਐਂ ਭਰ ਲੂੰ ਮੁੱਠੀ ਹੈ ਨਾ।
ਚਾਹੇ ਮੁੱਠੀ ਪਾ ਦਈਏ, ਤੇਰੀ ਮਰਜ਼ੀ ਹੈ।
ਹੁਣ ਇੱਧਰ ਇੱਧਰ ਨੂੰ ਵਗ ਜਾਓ, ਹੈ ਨਾ ਚਾਚੀ?
ਹਾਂ, ਐਂ ਕਰਦੀ।
ਇੱਧਰ ਨੂੰ ਜਾਵਾਂ ਹੁਣ ਫਿਰ।
ਹਾਂ, ਤੂੰ ਹੁਣ ਇਹ ਜਾ ਆਇਆ ਆਇਆ।
ਲੈ ਲੈ ਵੀ।
ਹਾਂ।
ਕਹਿ ਦਿੰਦੇ ਹੁੰਦੇ ਨੇ ਕਿਹੜੇ ਆਈ ਇੱਧਰ।
ਪੰਜ
ਪੰਜ ਵੀ ਦੇ ਦਿੰਦੇ, ਸੱਤ ਵੀ ਦੇ ਦਿੰਦੇ।
ਉਹਦੇ ਨੂੰ ਉਹਦੇ ਨੂੰ ਤਾਂ ਗੋਗੀ ਸਾਰੇ ਲੱਡੂ ਮੁਕਾ ਦੂਗੀ ਪੰਜ ਗੇੜਿਆਂ 'ਚ ਤਾਂ ਭਰਜਾਈ ਸਾਡੀ।
ਮੈਂ ਕਿਹਾ ਤਾਂ ਹੈਗਾ ਸੀ ਢਿੱਡ ਏਡਾ ਭਾਬੀ। ਇਹਨਾਂ ਕਹਿੰਦੇ।
ਤੇਰੇ ਹੋ ਗਿਆ ਹਰ ਤੀਜਾ।
ਤੀਜਾ ਹੈ।
ਤੀਜਾ ਚੱਲੂਗਾ।
ਤੀਜਾ ਹੋ ਗਿਆ।
ਹਾਂ, ਉਹ ਸਮਝੋ ਪਹਿਲਾਂ ਉਹ ਕਰ ਲਿਆ ਕਰਨਾ ਆਪਾਂ।
ਆਹੋ, ਉਦੋਂ ਸੁਧ ਤੀਜਾ। ਆ ਹੁਣ ਚੌਥਾ ਚੱਲਦਾ ਹੈ।
ਹਾਂ, ਹੁਣ ਚੌਥਾ ਚੱਲ।
ਹਾਂ, ਬਸ ਪੰਜਵਾਂ ਹੋ ਜੂ ਬਸ।
ਭਾਬੀ ਤੋਂ।
ਹੁਣ ਬਸਾਪੁਰ ਚ ਵੀ ਅਸੀਂ ਇਹ ਪੁਰਾਣਾ ਨਵਾਂ ਰਿਵਾਜ ਚਲਾਵਾਂਗੇ।
ਚਾਚੀ ਭਾਬੀ ਬਣਾਤੀ ਹੈ।
ਆਪਣੇ ਤਾਂ ਚੱਲਦਾ ਪੁੱਤ ਗੋਤਕ ਨਾਲ। ਇਹ ਤਾਂ ਵਿਚਾਰੀਆਂ ਨੂੰ ਕੁੜੀਆਂ ਨੂੰ ਪਤਾ ਹੀ ਨਹੀਂ, ਇਹ ਤਾਂ ਕੱਲ ਕੋਈ ਨੇ ਦੱਸਿਆ।
ਅੱਛਾ।
ਕੱਲ ਅਸੀਂ
ਅਸੀਂ ਰੌਲਾ ਪਾਤਾ ਆ ਕੇ, ਅਸੀਂ ਆਖਿਆ ਵੀ ਲੱਡੂ ਤਾਂ ਸਾਡੇ ਘਰ ਵਗ ਗਏ।
ਹੁਣ ਅਸੀਂ ਭੁੱਲ ਭੱਲ ਗਈਆਂ, ਕਿੰਨਾ ਟਾਈਮ ਹੋ ਗਿਆ।
ਨਹੀਂ।
ਹੋਰ ਖਿਆਲ ਨਹੀਂ ਰਹਿੰਦਾ ਨਾ।
ਇਹ ਪੰਜਵਾਂ ਗੇੜਾ ਚੱਲ ਰਿਹਾ।
ਹੁਣ ਤੁਸੀਂ ਸਾਰੀਆਂ ਜਾਣੀਆਂ ਭੋਰਾ ਭੋਰਾ ਕੁੜੀ ਦੇ ਮੂੰਹ 'ਚ ਪਾ ਦਿਓ।
ਠੀਕ ਹੈ ਜੀ।
ਇੱਧਰ ਦੀ ਲਿਆ ਕੇ।
ਨਹੀਂ ਚੱਜ ਨਾਲ ਖਾ ਲੈ ਪੁੱਤ, ਐ ਮਾੜਾ ਮਾੜਾ ਕਿਉਂ ਚੱਕਦੀ ਐ?
ਅਸੀਂ ਗੁਲਾਬ ਜਾਮਣ ਖਾਵਾਂਗੇ। ਹੁਣ ਪੰਜ ਹੋ ਗਏ ਹਨਾ।
ਕਿ ਲੱਡੂ ਖਵਾ ਕੇ ਰਜਾਉਂਦੇ ਨੇ, ਦੇਖ ਲੈ।
ਹੋਰ ਜਿੰਨਾ ਹੈਗਾ ਉਨਾ ਹੀ ਪਾਉ।
ਉਹੀ ਪਾ ਭੋਰਿਆ ਹੋਇਆ ਈ।
ਫੇਰ ਹੀ ਰਲੇਂਗੀ ਸਾਡੇ ਨਾਲ।
ਭੋਰਿਆ ਹੋਇਆ ਪਾ, ਭੋਰਿਆ ਹੋਇਆ।
ਤਾਂ ਕਹਿੰਦੇ ਆ।
ਆ ਜਾ ਸੀਤੋ, ਬਹਿ ਜਾ।
ਲੈ ਇਹਦਾ ਲਵੇ ਜਾ ਕੇ। ਹੋਰ ਹੁਣ ਮੈਂ ਤਾਂ ਦੂਰ ਬੈਠੀ ਹੈਗੀ ਨਾ ਵੀ।
ਢਿੱਡ ਤਾਂ ਦੇਖ ਲੈ ਕਿੱਡਾ।
ਹਾਂ, ਢਿੱਡ ਨਹੀਂ ਵੱਜੂਗਾ ਨਾ ਜੇ। ਤਾਂ ਕਹਿੰਦੇ ਹੁਣ ਕੀ ਕਰੀਏ, ਰੱਬ ਨੇ ਢਿੱਡ ਵੱਡੇ ਲਾਤੇ। ਬਥੇਰਾ ਟੱਪੀ ਜਾ ਕੇ ਤੇ ਵਿਆਹ ਚ ਮਾ ਢਿੱਡ ਹੌਲਾ ਹੋ ਜਾ ਨੱਚਦੀ ਦਾ।
ਕਾਹਨੂੰ ਹੁੰਦਾ ਹੈ?
ਉਹ ਉਦੋਂ ਜ਼ਿਆਦਾ ਖੁਸ਼ੀ ਚ ਉਦੋਂ ਵੱਡਾ ਹੋ ਗਿਆ।
ਹੋਰ ਇਹ ਖੁਸ਼ੀ ਨਾਲ ਵੱਡਾ ਹੋ ਗਿਆ।
ਹਾਂ।
ਲੈ ਪੁੱਤ।
ਲੈ ਭਾਈ। ਕੁੱਲੀ।
ਹਾਂ ਠੀਕ ਹੈ।
ਸਾਡੇ ਦਾ ਸਗਨ ਜਿਹਾ ਜ਼ਿਆਦਾ ਨਹੀਂ ਰਿਹਾ, ਮੈਂ ਤਾਂ ਧਾਰਾ ਲੈ ਲਈ।
ਚੱਲ ਕੋਈ
ਕਾਲੀ, ਮੈਨੂੰ ਧਾਰਾ ਦੇ ਦੇ।
ਚੱਲ ਕੋਈ ਨਹੀਂ, ਦੇ ਦਿੰਨੇ ਆ।
ਨਾ ਨਾ, ਆਪਾਂ ਫੇਰ ਪਹੁੰਚ ਜਾਣਾ। ਨਹੀਂ ਨਹੀਂ, ਤੁਹਾਡੇ ਨਹੀਂ ਆਈ।
ਦਾ ਤਾਂ ਜ਼ਿਆਦਾ ਨੁਕਸ ਹੋ ਡਾਇਲਿਸਿਸ ਕਰਾ ਕੇ
ਜਿਆਦੇ ਤਾਂ ਸ਼ੂਗਰ ਨੇ ਪ੍ਰੋਬਲਮ ਕਰਤੀ ਨਾ, ਸ਼ੂਗਰ ਨੇ ਵੀ।
ਇਹ ਵੱਡਾ ਜਿਹੜਾ ਸ਼ੂਗਰ ਸਾਗਰ ਹੈ ਪੈਂਦਾ ਗੁਰਦਿਆਂ ਨੂੰ ਹੀ ਹੈ ਵੱਧ।
ਗੁਰਦਿਆਂ ਨੂੰ ਹੀ ਪੈਂਦਾ ਹੈ, ਉਹ ਕੀ ਪਤਾ।
ਅੱਜ ਤਾਂ ਅਸੀਂ ਬਾਹਮਣੀਆਂ ਤੋਂ ਵੀ ਉੱਪਰ ਦੀਆਂ, ਅੱਜ ਤਾਂ ਪੂਰੀ ਸੇਵਾ ਹੋਊ ਸਾਡੀ।
ਅੱਜ ਤਾਂ ਇਹਨਾਂ ਦੀ ਲੋੜ ਹੈ ਆਪਾਂ ਨੂੰ।
ਹਾਂ, ਅੱਜ ਤਾਂ ਹੀ ਕਹਿੰਦੇ ਆ। ਫੜਾ ਦੇ।
ਆ ਲੱਡੂ ਉਹ ਥਾਲਿਆ ਚੱਕ ਕੇ।
ਅੱਜ ਤਾਂ ਐ ਹੈ ਨਾ ਵੀ ਬਾਹਮਣੀਆਂ ਨੂੰ ਤਾਂ ਫੇਰ ਵੀ ਗੌਰ ਹੁੰਦੀ ਵੀ ਸਾਨੂੰ ਦੇਣਗੇ, ਅੱਜ ਤਾਂ ਅਸੀਂ ਆਕੜ ਮਾਰਾਂਗੀਆਂ ਵੀ ਭਾਈ ਨਾ ਆਏ ਆਏ।
ਲੱਡੂਆਂ ਦਾ ਜੋੜਾ ਮਿਲੂਗਾ। ਲੈ, ਆ ਫੜਾ ਦੇ ਇੱਕ ਨੂੰ।
ਖੰਮਣੀ ਨਾਲ ਹੀ ਹੈ।
ਹਾਂ, ਤਾਂ ਠੀਕ।
ਲੈ ਕੁੜੇ ਧੀ, ਤੂੰ ਫੜ ਪਹਿਲਾਂ। ਤਾਂ ਚੱਜ ਨਾਲ ਹੱਥ ਅੱਡ।
ਫੜੀ ਜਾ।
ਹਾਂ, ਪੱਲਾ ਕਰ ਲਾ।
ਆ ਲੱਡੂਆਂ ਦਾ ਜੋੜਾ।
ਲੈ ਧੀਏ। ਮਹਾਰਾਜ ਸਾਈਆਂ ਵਧਾਈਆਂ ਰਹੀ ਵੰਡਦਾ।
ਹਾਂ, ਮੈਂ ਆ ਤੇ ਖੰਮਣ।
ਲੈ ਮੈਂ ਤਾਂ ਬੜਾ ਦੱਸ ਜੂਗਾ।
ਹਾਂ, ਤੂੰ ਤਾਂ ਕਰ।
ਆਹੋ, ਝੋਲੀ ਚ ਪਵਾਵੋ ਭਾਈ, ਭਰੀ ਰਹੇ ਝੋਲੀ।
ਤਾਂ ਹੈ ਨਾ।
ਹਾਂ, ਕਰਦੇ ਨੇ ਝੋਲੀ।
ਝੋਲੀ ਭਰੀ ਹੋਈ ਰਹੇ।
ਹਾਂ।
ਸੱਚੀ ਗੱਲ ਆ।
ਹੁਣ ਭਾਈ ਤੁਹਾਡੇ ਪੋਤੇ ਦੇ ਖਾ ਕੇ ਜਾਈਏ ਲੱਡੂ।
ਹਾਂ, ਆਇਆ ਫੜ।
ਹਾਂ।
ਉਹੀ ਤਾਂ ਗੱਲ ਹੈ।
ਚੱਲ, ਆਪੇ ਮਹਾਰਾਜ ਆਪ ਹੀ ਕਰਦਾ ਸੁੱਧ।
ਲੈ ਧੀਏ।
ਕੱਲ ਕਰਮੇ ਦੱਸ ਗਈ, ਨਹੀਂ ਪਹਿਲਾਂ
ਹਾਂ,
ਮਹਾਰਾਜ ਸੱਚੇ ਪਾਤਸ਼ਾਹ।
ਹੀ ਕਰ ਦਿੰਦੇ।
ਹੋਰ ਨਹੀਂ, ਪਹਿਲਾਂ ਹੀ ਕਰ।
ਪਹਿਲਾਂ ਦੱਸਿਆ।
ਮੈਂ ਤਾਂ ਨਾ ਐ ਨਾ ਬੋਲੀ ਉਹਦੇ, ਮੈਂ ਆਖਿਆ ਵੀ ਨਿੱਕੀ ਬਾਅਦ ਚ ਹੀ ਗਈ ਹੋਊ, ਇਹਨਾਂ ਨੇ ਕਰਤਾ ਹੋਊਗਾ।
ਹੋਰ। ਹਾਂ। ਨਹੀਂ।
ਇਹ
ਹਾਂ।
ਨਹੀਂ,
ਕਹਿੰਦੀ ਉਹ ਇਹਨਾਂ ਨੇ ਮੈਨੂੰ ਐ ਤਾਂ ਦੱਸਿਆ, ਕਹਿੰਦੀ ਵੀ ਲੱਡੂ ਤੋਲੇ ਪਏ ਨੇ, ਕੋਈ ਫੜਾਉਣ ਵਾਲਾ ਨਹੀਂ ਆਇਆ।
ਮੈਂ ਡਿੱਕੀ ਗਈ ਜਦੋਂ ਇਹਨਾਂ ਨੇ ਕੱਲ ਬਹੁਤ ਚੰਗਾ ਹੀ।
ਚੰਗਾ,
ਚੰਗਾ ਦੀਦੀ।
ਠੀਕ ਹੈ ਜੀ,
ਚੰਗਾ ਕਾਲੀ।
ਮਤਲਬ ਜਾ ਆਇਆ ਕਰ, ਆ ਜਾ ਕਰ ਸਾਡੇ ਕੋਲ।
ਓਕੇ। ਆਇਆ ਕਰੂੰ।
ਹੂੰ।
ਤੁਸੀਂ ਕਿਹਦੇ ਲਵੋਂ ਮੁੜੇ ਆਉਣੇ ਆ? ਪਹਿਲਾਂ ਮੈਨੂੰ ਐ ਦੱਸੋ।
ਮੈਂ ਕਿੱਥੋਂ ਮੁੜ ਕੇ ਆਉਣੀ।
ਲਓ ਜੀ, ਗੋਤਕ ਨਾਲੇ ਦਾ ਵੀ ਨਿਬੜ ਗਿਆ, ਆਪਣਾ ਰੋਟੀ ਟੁੱਕ ਦਾ ਵੀ ਨਿਬੜ ਗਿਆ। ਇੱਥੇ ਸਾਰੇ ਜਾਣੇ ਬੈਠੇ ਆ ਅਸੀਂ। ਰਮਨ ਦੇ ਭਰਾ ਨੇ ਉਹਨੂੰ ਲੈਣ ਆਉਣਾ ਆ। ਸਾਰੇ ਤਿਆਰ ਹੋਏ ਬੈਠੇ ਆ, ਉਡੀਕਦੇ ਆ। ਇਹ ਮੇਰੇ ਭੂਆ ਜੀ ਬੈਠੇ ਆ, ਨਾਲ ਪਾਪਾ ਜੀ ਬੈਠੇ ਆ। ਸਾਰੇ ਇੱਥੇ ਧੁੱਪੇ ਬੈਠੇ ਸੀਗੇ, ਨਾਲੇ ਗੱਲਾਂ ਬਾਤਾਂ ਕਰਦੇ ਆ। ਚਲੋ ਜੀ। ਉਹ ਪਾਥੀ ਜੀ ਨੂੰ ਕੀ ਕਹਿਣੀ ਆ ਭੂਆ?
ਗਾਲਾਂ ਦੇ
ਆ ਲੈ ਤਾਂ ਮੂੰਹ ਚੁੱਪ ਰਹੀ।
ਕਹੀਂ ਤੈਨੂੰ ਕੀ ਲੋੜ ਨਹੀਂ, ਕਹਿੰਦਾ ਮੁੰਡਾ ਕਹਿੰਦੀ ਜਾਈ ਨਾ ਕਰ।
ਵੀ ਤੇਰੇ ਕੁੜਮਾਂ ਨੂੰ ਦੇ ਦਈਏ ਹੈਂ। ਚੰਗਾ, ਕਹਿੰਦੀ ਮੇਰੇ ਤੇਰੇ ਕੁੜਮਾਂ ਨੂੰ ਦੇ ਦੇ ਪਾਥੀ।
ਆ ਮਾਮੇ ਨੂੰ ਬਿਠਾਇਆ ਕੋਲੇ, ਭੈਣ ਭਾਈਆਂ ਦੀ ਲਾ।
ਬਿਠਾ ਲਈ।
ਭੈਣ ਭਾਈਆਂ ਨੇ ਮੈਂ ਸੁਲਾ ਵਾਲੀ ਐ, ਮੈਂ ਬਿੰਦਕ ਨੂੰ ਦੇ ਦੇ ਉਹਨੂੰ ਆ ਲਈ ਜੂਗੀ।
ਕਹਿਤਾ ਕਹਿੰਦੇ ਹੈ ਲੈ ਹੋਰ ਆ ਮੇਰੀ ਭੂਆ ਹੋਰੀਆਂ ਕਹਿੰਦੇ ਜੀ ਪਾਥੀ ਹੈ, ਸਾਨੂੰ ਤਾਂ ਪਤਾ ਨਹੀਂ ਕੀ ਹੈ।
ਇਹ ਜੀ ਨਹੀਂ ਲਾਹੀ ਲਿਆਏ।
ਇੰਨੀ ਮਹਿੰਗੀ ਸਬਜ਼ੀ ਹੈ ਕੀ ਕਹਿੰਦੇ ਇਹ ਵਿਆਹ ਵਾਲੇ ਦਿਨ ਦੀ ਬਚੀ ਹੋਈ ਹੈਗੀ, ਸਾਡੇ ਤਾਂ ਕਹਿੰਦੇ ਨੇ ਹੈ ਪਾਥੀ ਹੈ, ਲੈ ਲੈ ਜਾ ਸਬ- ਸਬਜ਼ੀ ਹੈ। ਇਹ ਕਹਿੰਦੇ ਦੋ ਸੌ ਰੁਪਏ ਕਿਲੋ ਹੈ, ਪਤਾ ਨਹੀਂ ਡੇਢ ਸੌ। ਬਣਾ ਕੇ ਖਵਾਈਏ ਤੈਨੂੰ ਹੈ? ਹੈ ਭੂਆ, ਲੈ ਫੜ ਆਪਦੀ ਪਾਥੀ ਚੱਕ।
ਆ ਜੀ ਕਲੇਰੀ ਕਲੇਰੀ ਆ ਜੀ ਡੱਬਾ ਡੁੱਬਾ ਦੇ ਕੇ।
ਉਹ ਚਾਹ ਬਣਾਈ ਸੀਰੇ ਨੂੰ।
ਬਣਾਉਣੇ ਆ। ਕੀ ਹੈ ਇਹ, ਜਿਮੀਕੰਦ?
ਜਿਮੀਕੰਦ, ਹਾਂ।
ਜਿਮੀਕੰਦ ਲੈ, ਸਾਨੂੰ ਨਾਂ ਵੀ ਨਹੀਂ ਪਤਾ ਇਹਦਾ।
ਹੋਰ।
ਭੂਆ ਤਾਂ ਕਹੀ ਜਾਂਦੀ ਆ, ਪਾਥੀ ਪਾਥੀ।
ਇਹਨਾਂ ਨੂੰ ਦੇ ਦਿਓ, ਉਹਨਾਂ ਨੂੰ ਹੀ ਦੇ ਦਿਓ, ਆਪਾਂ ਨੂੰ ਆਪਾਂ ਨੂੰ ਖਾਣੀ ਨਾ ਹੋਵੇ, ਪੀਣੀ ਨਾ ਹੋਵੇ, ਉਹਨਾਂ ਨੂੰ ਹੀ ਦੇ ਦਿਓ, ਗੱਡੀ 'ਚ ਧਰ ਦਿਓ।
ਲੈ, ਮਹਿੰਗੀ ਬਹੁਤ ਆ ਇਹ ਸਬਜ਼ੀ। ਚੰਗਾ।
ਤੂੰ ਕੰਡੌਰੀ ਲੈ ਜੀ, ਭਾਬੀ ਬਣਾ ਲੂ ਮੇਰੀ।
ਨਾ, ਮੈਨੂੰ ਨੀ ਲੋੜ। ਨਾ, ਅਸੀਂ ਨਹੀਂ ਬਣਾਉਂਦੇ।
ਨੀ ਕਾਲੀ ਆ ਜਾ ਤੂੰ, ਇਹਦਾ ਕੰਮ ਫੇਰ
ਚਾਹ ਬਣਾਈ ਇੱਕ ਗਲਾਸ।
ਬਣਾਉਣੇ ਆ। ਕਹਿੰਦੇ ਪਾਥੀ ਹੈਗੀ ਇਹ, ਇੰਨੀ ਮਹਿੰਗੀ ਸਬਜ਼ੀ ਹੈ ਇਹ। ਜਿਹੜਾ ਮਿਕਸ ਮਿਕਸ
ਧੀਏ ਦਾ ਨਾਂ ਹੀ ਬਦਨਾਮ ਕਰਦੀ ਹੈ ਮੇਰਾ।
ਜਿਹੜਾ ਮਿਕਸ ਵੈਜ ਬਣਿਆ ਤੇ ਉਹਦੇ ਵਿੱਚ ਪਈ ਤੇ ਮੈਨੂੰ ਤਾਂ ਆਪ ਨਹੀਂ ਪਤਾ, ਮੈਂ ਪਹਿਲੀ ਵਾਰ ਖਾਧੀ ਹੈ।
ਗੱਲ ਹੋ ਗਈ ਤਾਂ ਬੁਖਾਰ ਚੜ ਗਿਆ।
ਬਣਾ ਕੇ ਦਿਖਾਉਣੇ ਆ ਇਹਦੀ ਸਬਜ਼ੀ ਤੁਹਾਨੂੰ, ਬਣੀ ਹੋਈ ਦਿਖਾਉਣੇ ਆ ਹਨਾ। ਰਮਨ ਨੇ ਬਣਾਈ ਫਿਰ ਸਾਡੀ ਨੇ, ਮੈਂ ਬਣਾ ਕੇ ਦਿਖਾਉਣੀ ਆ ਤੁਹਾਨੂੰ। ਆਹ ਦੇਖੋ, ਪਹਿਲਾਂ ਉਹਨੂੰ ਕੱਟ ਕੇ ਤਲ ਲਿਆ ਸੀਗਾ। ਆਹ ਦੇਖੋ, ਜਿ- ਜਿੱਦਾਂ ਕਿ ਪਨੀਰ ਦੀ ਸਬਜ਼ੀ ਹੁੰਦੀ ਹੈ, ਵੈਸੇ ਇਹ ਸੁੱਕੀ ਵੀ ਬਣਦੀ ਹੈਗੀ। ਤੇ ਇਹ ਉਹਨੇ ਮਸਾਲਾ ਗ੍ਰਾਈਂਡ ਕਰਕੇ ਉਹਦੇ ਨਾਲ ਬਣਾਈ ਸੀਗੀ, ਬਹੁਤ ਜ਼ਿਆਦਾ ਟੇਸਟੀ ਸੀਗੀ। ਮੈਂ ਤਾਂ ਪਹਿਲੀ ਵਾਰ ਖਾਧੀ, ਖਾਧੀ ਹੋਊ ਵਿਆਹਾਂ 'ਚ, ਪਰ ਮੈਨੂੰ ਤਾਂ ਪਤਾ ਨਹੀਂ ਹੈਗਾ ਵੀ ਕੀ ਚੀਜ਼ ਹੈ ਇਹ, ਪਹਿਲੀ ਵਾਰ ਦੇਖੀ ਅਸੀਂ।
ਚਾਹ ਬਣ ਗਈ।
ਲਓ ਜੀ, ਇੱਥੇ ਆ ਗਿਆ ਸੀਗਾ ਸਾਡੀ ਭਰਜਾਈ ਦਾ ਭਰਾ ਲੈਣ। ਥੋੜ੍ਹਾ ਪਹਿਲਾਂ ਚਾਹ ਪਾਣੀ ਪੀ ਲਿਆ, ਹੁਣ ਇੱਥੇ ਬਾਹਰ ਬੈਠੇ ਸੀਗੇ। ਅਸੀਂ ਇਹ ਚੁੰਨੀਆਂ ਜਿਹੀਆਂ ਦੀ ਗੱਲ ਕਰਦੇ ਸੀਗੇ, ਉਹ ਟੈਂਟ ਵਾਲੇ ਖੋਲ੍ਹਣ ਹੀ ਨਹੀਂ ਆਏ। ਅੱਜ ਛੇ ਸੱਤ ਦਿਨ ਹੋ ਗਏ ਬੰਨੀਆਂ ਨੂੰ, ਲੈਣ ਹੀ ਨਹੀਂ ਆਏ। ਸਾਡੇ ਪਿੰਡ ਦੇ ਵਿੱਚ ਬਾਂਦਰ ਬਹੁਤ ਜ਼ਿਆਦੇ ਨੇ, ਮੌਂਕੀ। ਉਹ ਇਹਨਾਂ ਦੇ ਰੋਜ਼ ਚੁੰਨੀਆਂ ਦੇ ਉੱਤੇ ਬੈਠ ਬੈਠ ਝੂਟੇ ਲੈ ਲੈ ਕੇ ਜਾਂਦੇ ਨੇ, ਖੇਡ ਕੇ ਜਾਂਦੇ ਨੇ। ਅਸੀਂ ਐਂ ਗੱਲਾਂ ਕਰਦੇ ਸੀਗੇ ਵੀ ਪਾੜ ਦੇਣਗੇ। ਉਹਨਾਂ ਨੂੰ ਕਿੰਨੇ ਵਾਰੀ ਫੋਨ ਕਰਤਾ ਵੀ ਖੋਲ੍ਹ ਕੇ ਲੈ ਜਾਓ, ਹਜੇ ਤੱਕ ਖੋਲ੍ਹਣ ਨਹੀਂ ਆਏ ਜੀ।